ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਆਪਣੀ ਗੱਲਬਾਤ ਕਰਨ ਦਾ ਵਿਸ਼ਾ ਹੈਗਾ ਕਚਨਾਰ ਦਾ ਦਰਖਤ। ਕਚਨਾਰ ਦਾ ਇਹ ਵੀ ਇੱਕ ਵਿਰਾਸਤੀ ਰੁੱਖ ਹੈ। ਕਚਨਾਰ ਦੇ ਫੁੱਲਾਂ ਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ। ਕਚਨਾਰ ਦੀਆਂ ਦਵਾਈਆਂ ਮੈਡੀਕਲ ਦੁਕਾਨ ਤੋਂ ਆਮ ਮਿਲ ਜਾਂਦੀਆਂ, ਜਿਵੇਂ ਕਚਨਾਰ ਗੂਗਲ, ਹੋਰ ਵੀ ਇਸ ਤਰ੍ਹਾਂ ਬਹੁਤ ਸਾਰੀਆਂ। ਇਹਦੇ ਫੁੱਲ, ਪੱਤੇ, ਜੜ੍ਹਾਂ, ਸੱਕ ਦਵਾਈਆਂ ਦੇ ਵਿੱਚ ਵਰਤੇ ਜਾਂਦੇ ਆ। ਇਹਦੀ ਤਸੀਰ ਵੀ ਠੰਡੀ ਹੁੰਦੀ ਆ। ਕਚਨਾਰ ਦੇ ਫੁੱਲਾਂ ਦੀ ਗੁਲਕੰਦ ਬਣਾ ਕੇ ਲੈਣ ਨਾਲ ਮੂੰਹ ਦੇ ਛਾਲੇ, ਪੇਟ ਗੈਸ, ਕਬਜ਼ ਠੀਕ ਹੋ ਜਾਂਦੀ ਹੈ। ਕਚਨਾਰ ਦੇ ਪੱਤਿਆਂ ਦਾ ਰਸ ਪੀਣ ਨਾਲ ਪੀਲੀਆ ਵੀ ਠੀਕ ਹੋ ਜਾਂਦਾ। ਕਚਨਾਰ ਦਾ ਜਿਹੜਾ ਸੱਕ ਆ, ਛਿਲਕਾ, ਇਹਨੂੰ ਪਾਣੀ 'ਚ ਉਬਾਲ ਕੇ ਪੀਣ ਨਾਲ ਸਰੀਰ ਦੇ ਵਿੱਚ ਕਿਤੇ ਵੀ ਗੰਢਾਂ ਹੋਣ, ਅੰਦਰ ਜਾਂ ਬਾਹਰ ਸਕਿਨ ਤੇ, ਜਾਂ ਥਾਇਰਾਇਡ ਬਿਲਕੁਲ ਖਤਮ ਹੋ ਜਾਂਦਾ। ਛਿਲਕੇ ਵਾਲਾ ਜਿਹੜਾ ਪਾਣੀ ਉਬਾਲਿਆ ਹੁੰਦਾ, ਉਹਦੇ ਵਿੱਚ ਤ੍ਰਿਫਲਾ ਮਿਲਾ ਕੇ ਲੈਣ ਨਾਲ ਪੇਟ ਗੈਸ, ਅਫਾਰਾ ਠੀਕ ਹੋ ਜਾਂਦਾ, ਨਾਲੇ ਭੁੱਖ ਲੱਗਣ ਲੱਗ ਜਾਂਦੀ ਹੈ। ਸੋ ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਵੀ ਇਹਨੂੰ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ ਤਾਂ ਜੋ ਇਸ ਦਾ ਲੋਕਾਂ ਤੱਕ ਫਾਇਦਾ ਪਹੁੰਚ ਸਕੇ।